ਫੇਸਬੁੱਕੀ ਵਿਦਵਾਨਾਂ ਵੱਲੋਂ ਮਜ਼੍ਹਬੀ ਸਿੱਖਾਂ ਨੂੰ ਗੁਦਾਰ ਘੋਸ਼ਿਤ ਕਰਨ ਦੀਆਂ ਕੋਝੀਆਂ ਚਾਲਾਂ। ਆ ਇੱਕ ਪੋਸਟ ਜੱਟ ਕਬੀਲੇ, ਗ੍ਰੇਟ ਜੱਟ ਟਰਬੋ ਵੱਲੋਂ ਪਾਈ ਗਈ। ਕਹਿੰਦੇ ਵੀ ਮਜ਼੍ਹਬੀ ਸਿੱਖ ਜਿਹੜੀ ਗਦਾਰ ਕੌਮ, ਇਤਿਹਾਸ ਦੇ ਮੁਤਾਬਕ ਕਹਿੰਦੇ ਦੱਸਿਆ ਜਾਂਦਾ ਵੀ ਪੰਜਾਬ ਦੀ ਜਿਹੜੀ ਪੰਜਾਬੀ ਬੋਲੀ ਆ, ਉਹਨੂੰ ਜੱਟ ਸਾਂਭ ਰਹੇ ਆ ਤੇ ਜਿਹੜੇ ਮਜ਼੍ਹਬੀ ਆ, ਉਹ ਉਹਨੂੰ ਪੰਜਾਬੀ ਬੋਲੀ ਦਾ ਨਾਸ਼ ਕਰਨ ਵਾਲੇ ਪਾਸੇ ਆ ਰਹੇ ਆ। ਤੇ ਇਹ ਜਿਹੜੀ ਪੋਸਟ ਆ, ਇਹਦੇ ਤੇ ਮੈਂ ਗੱਲ ਕਰਨੀ ਚਾਹੁੰਦਾ ਵੀ ਪਹਿਲਾਂ ਇੱਕ ਗੱਲ ਸੋਚਣ ਯੋਗ ਆ ਵੀ ਜੇ ਪੰਜਾਬੀ ਬੋਲੀ ਦੇ ਇੰਨੇ ਰਾਖੇ ਆ ਤੇ ਇਹਨਾਂ ਦੇ ਬੱਚੇ ਕਨਵੈਂਟ ਸਕੂਲਾਂ ਦੇ ਵਿੱਚ ਕਿਉਂ ਪੜ੍ਹਦੇ ਆ? ਪੰਜਾਬੀ ਬੋਲੀ ਦੇ ਬਹੁਤੇ ਰਾਖਿਆਂ ਦੇ ਬੱਚੇ ਆ ਜਿਹੜੇ ਉਹਨਾਂ ਸਕੂਲਾਂ ਦੇ ਵਿੱਚ, ਉਹਨਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ, ਜਿਹੜੇ ਸਿਰਫ ਤੇ ਸਿਰਫ ਅੰਗਰੇਜ਼ੀ ਨੂੰ ਪ੍ਰਮੋਟ ਕਰਦੇ ਆ ਤੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣ ਦੀ ਬਜਾਏ ਹੈਲੋ ਹਾਏ ਤੇ ਤਬਦੀਲ ਕਰੀ ਬੈਠੇ ਆ। ਜੇ ਤੁਸੀਂ ਇੰਨਾ ਹੀ ਦਮ ਰੱਖਦੇ, ਪੰਜਾਬੀ ਬੋਲੀ ਲਈ ਗੱਲ ਕਰਦੇ ਆ, ਇੰਨਾ ਦੁੱਖ ਰੱਖਦੇ ਆ, ਤਾਂ ਉਹਨਾਂ ਲੋਕਾਂ ਨੂੰ, ਉਹਨਾਂ ਸਕੂਲਾਂ ਕਾਲਜਾਂ ਨੂੰ ਕਿਉਂ ਨਹੀਂ ਤੁਸੀਂ ਰੋਕਦੇ? ਫਿਰ ਦੂਜੀ ਗੱਲ ਆ, ਇਹਨਾਂ ਨੇ ਨਾਲ ਲਿਖਿਆ ਵੀ ਜਿਹੜੇ ਮਜ਼੍ਹਬੀ ਸਿੱਖ ਗਦਾਰ ਆ, ਉਹ ਗਦਾਰ ਕਿਉਂ ਆ? ਉਹ BJP ਦਾ ਸਾਥ ਦਿੰਦੇ ਆ। ਤੇ BJP ਤੁਹਾਡੇ ਲਈ ਮਾੜੀ ਹੋਵੇ, ਲੱਖ ਮਾੜੀ ਹੋਵੇ, ਅਸੀਂ BJP ਨੂੰ ਖਾਸ ਤੌਰ ਕਿਸੇ ਵੀ ਤੌਰ ਤੇ ਮਾੜਾ ਨਹੀਂ ਕਹਿ ਸਕਦੇ। ਕੀ BJP ਨੇ ਮਾੜਾ ਕੀਤਾ ਵੀ ਅੱਜ ਤੱਕ, ਤੁਸੀਂ ਦੱਸੋ? ਜੇ ਉਹ ਕੋਈ ਕਾਨੂੰਨ ਆਏ ਸੀਗੇ, ਉਹਨਾਂ ਕਾਨੂੰਨਾਂ ਦੇ ਵਿੱਚ ਸਭ ਤੋਂ ਵੱਧ ਮਜ਼੍ਹਬੀ ਸਿੱਖਾਂ ਨੇ ਤੁਹਾਡੇ ਨਾਲ ਜਾ ਕੇ ਧਰਨਿਆਂ ਤੇ ਬੈਠੇ ਆ। ਅੱਜ ਤੁਸੀਂ ਆਖਣ ਨੂੰ ਜੋ ਮਰਜ਼ੀ ਕਹੀ ਜਾਓ। ਤੇ ਫਿਰ ਇੱਕ ਗੱਲ ਆ, ਦੇਖੋ, BJP ਸਾਡੇ ਲਈ ਮਾੜੀ ਕਿਉਂ? BJP ਨੇ ਇੱਕੋ ਇੱਕ ਭਾਰਤ ਦੀ ਇਹੋ ਜਿਹੀ ਪਾਰਟੀ ਆਈ ਆ ਜਿਹਨੇ SC ਸਮਾਜ ਨੂੰ ਕਿਹਾ ਵੀ ਲੱਖ ਰੁਪਈਏ ਤੋਂ ਲੈ ਕੇ ਭਲਾ ਜਿੰਨਾ ਮਰਜ਼ੀ ਲੋਨ ਲਿਓ ਤੇ ਆਪਦੇ ਕਾਰੋਬਾਰ ਚਲਾਓ। ਤੇ ਉਹ ਲੋਨ ਦੇਣ ਲਈ ਜੇ ਰੋਕਿਆ ਜਾਂਦਾ ਤਾਂ ਤੁਹਾਨੂੰ ਆਪ ਪਤਾ ਏ ਵੀ ਕਿਹੜੇ ਸਮਾਜ ਵੱਲੋਂ ਰੋਕਿਆ ਜਾਂਦਾ। ਭਗਵੰਤ ਮਾਨ ਕੌਣ ਆ? ਭਗਵੰਤ ਮਾਨ ਨੇ ਜਿਹੜੇ BJP ਨੇ ਉੱਪਰੋਂ ਸੈਂਟਰ ਸਰਕਾਰ ਨੇ ਰਕਮ ਭੇਜੀ ਵੀ ਭਾਈ SC ਸਮਾਜ ਨੂੰ ਲੋਨ ਦੇ ਕੇ ਉਹਨਾਂ ਨੂੰ ਪੈਰਾਂ ਸਿਰ ਕਰੋ, ਪੈਰਾਂ ਸਿਰ ਖੜ੍ਹੇ ਕਰਕੇ ਉਹਨਾਂ ਦੇ ਕਾਰੋਬਾਰ ਚਲਾਓ। ਤੇ ਅੱਜ ਤੱਕ ਇੱਕ ਵੀ ਲੋਨ ਉਹ ਉਸ ਚੀਜ਼ ਦਾ ਦੱਸੇ ਭਗਵੰਤ ਮਾਨ ਵੀ ਕਿਹੜੇ ਗਰੀਬ ਨੂੰ, ਕਿਹੜੇ SC ਨੂੰ ਦਿੱਤਾ। ਤੇ ਜਿਹੜੇ ਉਹ ਪੈਸੇ ਆ ਆਏ, ਉਹ ਸਾਨੂੰ ਇਹ ਦੱਸੇ ਵੀ ਕਿੱਥੇ ਲਾਏ ਆ, ਲਾਏ ਕਿੱਥੇ ਗਏ ਆ। ਉਹ ਸਾਰਿਆਂ ਨੂੰ ਪਤਾ ਹੈ ਵੀ ਕਿੱਥੇ ਕਿੱਥੇ ਖਰਚੇ ਗਏ ਆ। ਆਹ ਜਿਹੜੇ ਕਲੀਨਿਕ, ਮੁਹੱਲਾ ਕਲੀਨਿਕ ਆ, ਉਹਨਾਂ ਤੇ ਪੈਸੇ ਲਾ ਕੇ ਉਹ ਸਾਰੇ ਪੈਸਿਆਂ ਦੀ ਜਖਣਾ ਪੱਟਤੀ, ਨਹੀਂ ਤਾਂ ਗਰੀਬ ਲੋਕਾਂ ਦਾ ਜਿਹੜਾ ਵਿਹਾਰ ਆ ਉਹ ਸਹੀ ਹੋ ਜਾਣਾ ਸੀ। ਉਸ ਤੋਂ ਪਹਿਲਾਂ ਤੁਸੀਂ ਦੱਸੋ, ਇਸ ਦੇ ਵਿੱਚ ਜੇ ਸਕੂਲ ਕਾਲਜ ਆ ਇੱਥੋਂ ਤੱਕ ਪਹੁੰਚੇ ਆ, ਕੈਪਟਨ ਅਮਰਿੰਦਰ ਸਿੰਘ, ਉਹ ਵੀ ਜੱਟ ਸਮਾਜ ਚੋਂ ਰਿਹਾ, ਉਹਨੇ ਕੀ ਕੀਤਾ ਤੁਸੀਂ ਦੱਸੋ ਪੰਜਾਬੀ ਬੋਲੀ ਲਈ? ਉਸ ਤੋਂ ਬਾਅਦ ਸੁਖਬੀਰ ਬਾਦਲ, ਉਹ ਵੀ ਜੱਟ ਸਮਾਜ ਦਾ ਰਿਹਾ, ਉਹਨੇ ਪੰਜਾਬੀ ਬੋਲੀ ਲਈ ਕੀ ਕਰ ਦਿੱਤਾ ਵੀ? ਉਸ ਤੋਂ ਬਾਅਦ 'ਚ ਤੀਜੇ ਨੰਬਰ ਤੇ ਅੱਜ ਭਗਵੰਤ ਮਾਨ ਬੈਠਾ। ਪੰਜਾਬੀ ਬੋਲੀ ਆਪ ਤੁਸੀਂ ਲੋਕਾਂ ਨੂੰ ਪੰਜਾਬੀ ਦੀਆਂ ਪਾੜਤਾਂ ਪੜ੍ਹਾਉਂਦੇ ਆ ਤੇ ਆਪਦੇ ਬੱਚੇ ਤੁਹਾਡੇ ਆ ਜਿਹੜੇ ਟੌਪ ਦੇ ਕਾਲਜਾਂ 'ਚ, ਟੌਪ ਦੇ ਸਕੂਲਾਂ 'ਚ ਲੱਗੇ, ਜਿੱਥੇ ਪੰਜਾਬੀ ਬੋਲੀ ਨੂੰ ਪੜ੍ਹਨ ਤੋਂ ਤੇ ਬੋਲਣ ਤੋਂ ਰੋਕਿਆ ਜਾਂਦਾ। ਤੇ ਬਦਨਾਮ ਤੁਸੀਂ ਕਰਦੇ ਆ ਮਜ਼੍ਹਬੀ ਸਿੱਖਾਂ ਨੂੰ। ਜੇ ਇਹ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ ਵੀ ਬੀਜੇਪੀ ਦੇ ਸਾਥ ਦੀ, ਜੇ ਤੁਹਾਡਾ ਇਹ ਰਵੱਈਆ ਨਾ ਬਦਲਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਐਸਸੀ ਸਮਾਜ ਨੂੰ ਇੱਕ ਤਰਫਾ ਵੀ ਹੋ ਕੇ ਖੜ੍ਹਨਾ ਪੈ ਸਕਦਾ। ਤੇ ਇੱਕ ਗੱਲ ਮੈਂ ਤੁਹਾਡੀ ਨੌਲੇਜ 'ਚ ਵਾਧਾ ਕਰ ਦੇਣਾ ਚਾਹੁੰਦਾ, ਜਿੰਨੇ ਵੱਡੇ ਅਹੁਦੇ ਆ ਉਹਨਾਂ ਤੇ ਅੱਜ ਬੀਜੇਪੀ ਦੇ ਜਿੰਨੇ ਵੀ ਵੱਡੇ ਅਹੁਦੇ ਆ ਉਹਨਾਂ ਤੇ ਅੱਜ ਜੱਟ ਸਮਾਜ ਕਾਬਜ ਹੋ ਰਿਹਾ। ਭੁਲੇਖੇ 'ਚ ਨਾ ਰਿਹਾ ਜੋ। ਸਾਡੇ ਲੋਕਾਂ ਨੂੰ ਬੇਸ਼ੱਕ ਕੋਈ ਵੀ ਪਾਰਟੀ ਆ, ਸਿਰਫ ਵੋਟ ਲਈ ਵਰਤਿਆ ਜਾਂਦਾ ਤੇ ਵੋਟ ਦੀ ਗੱਲ ਕੀਤੀ ਜਾਂਦੀ ਆ। ਇਸ ਗੱਲ ਦਾ ਕਰਕੇ ਮੈਂ ਇਹ ਜਿਹੜਾ ਪੇਜ ਵਾਲਾ ਵਿਦਵਾਨ ਆ, ਉਹਨੂੰ ਮੈਂ ਦੱਸਣਾ ਚਾਹੁੰਦਾ ਵੀ ਤੁਸੀਂ ਸਮਾਜ ਦੇ ਵਿੱਚ ਕਹਿ ਰਹੇ ਹੋ ਵੀ ਐਸਸੀ ਲੋਕ ਪਾੜਾ ਪਾ ਰਹੇ, ਸਭ ਤੋਂ ਵੱਧ ਤੁਸੀਂ ਪਾੜਾ ਪਾ ਰਹੇ ਹੋ। ਸਾਨੂੰ ਜਵਾਬ ਦੇਣਾ ਪੈਂਦਾ, ਤੇਰੀਆਂ ਗੱਲਾਂ ਦਾ ਜਵਾਬ ਦੇਣਾ ਪਿਆ, ਕਿਉਂਕਿ ਅਸੀਂ ਕਿਸੇ ਸਮਾਜ ਨੂੰ ਮਾੜਾ ਨਹੀਂ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।